ਇੱਕ ਹੋਰ ਆਪਾਂ ਨਵੀਂ ਵੀਡੀਓ ਤੇ ਨਵੀਂ ਵੀਡੀਓ 'ਚ ਨਵੀਂ ਕੋਠੀ ਆਪਾਂ ਲੈ ਕੇ ਪਹੁੰਚੇ ਹਾਂ ਜੀ। ਤੁਸੀਂ ਕੋਠੀ ਨੂੰ ਦੇਖਿਓ, ਤੁਹਾਨੂੰ ਪਸੰਦ ਆਊਗੀ। ਰੇਟ ਮਾਲਕ ਨੇ ਬਹੁਤ ਜਾਇਜ਼ ਲਾ ਕੇ ਭੇਜਿਆ। ਜਿਹੜੀ ਜਗ੍ਹਾ ਹੈ ਕੋਠੀ ਦੀ ਆਪਾਂ ਨੂੰ ਰਜਿਸਟਰੀ ਵਾਲੀ ਮਿਲੂਗੀ। ਬਾਕੀ ਆਪਾਂ ਗੱਲਬਾਤ ਕਰਦੇ ਹਾਂ ਜੀ ਪੂਰੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, ਜੇ ਕਿਸੇ ਨੇ ਘਰ, ਕੋਠੀ, ਮਕਾਨ ਦੀ ਐਡ ਕਰਵਾਉਣੀ ਹੈ। ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਵੱਡਾ ਘਰ ਹੈ, ਛੋਟੀ ਕੋਠੀ ਹੈ, ਕਿਵੇਂ ਮਰਜ਼ੀ ਹੈ, ਚਾਹੇ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਸਾਰਾ ਕੁਝ ਭੇਜ ਕੇ ਫ੍ਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਕੋਠੀ ਦੀ ਵੀਡੀਓ ਆਪਣੇ ਕੋਲੇ ਬਹੁਤ ਵਧੀਆ ਪਹੁੰਚੀ ਆ ਤੇ ਆਪਾਂ ਵੀਡੀਓ ਦੇਖਦੇ ਹਾਂ ਅਸੀਂ, ਨਾਲ ਦੀ ਨਾਲ ਆਪਾਂ ਪੂਰੀ ਗੱਲਬਾਤ ਕਰਦੇ ਹਾਂ। ਜਿੰਨਾ ਕੁਝ ਵੀ ਬਣਿਆ ਹੋਇਆ ਤੁਹਾਨੂੰ ਮੈਂ ਕਨਫਰਮ ਕਰਵਾ ਦੇਣਾ ਸੀ, ਨਾਲ ਦੀ ਨਾਲ ਆਪਾਂ ਤੁਹਾਨੂੰ ਦੱਸਦੇ ਹਾਂ। ਵੀਡੀਓ ਚੈੱਕ ਕਰੋ ਜੀ ਤੇ ਕੋਠੀ ਦੀ ਆਪਾਂ ਗੱਲਬਾਤ ਕਰਦੇ ਹਾਂ। ਅੰਦਰ ਆਪਾਂ ਪਹੁੰਚ ਗਏ ਸੀ। ਲੋਬੀ ਏਰੀਆ ਬਹੁਤ ਖੁੱਲ੍ਹਾ ਡੁੱਲ੍ਹਾ ਆਪਾਂ ਨੂੰ ਦੇਖਣ ਨੂੰ ਮਿਲ ਜੂਗਾ। ਜੇ ਆਪਾਂ ਥੱਲੇ ਗੱਲ ਕਰੀਏ ਫਰਸ਼ ਦੀ, ਤਾਂ ਸਾਰਾ ਕੰਮ ਮਾਲਕ ਨੇ ਟਾਇਲ ਪੱਥਰ ਦਾ ਵਧੀਆ ਕੰਪਲੀਟ ਕਰਵਾਇਆ ਹੋਇਆ। ਬਾਕੀ ਕੱਲੀ ਕੱਲੀ ਆਪਾਂ ਗੱਲਬਾਤ ਕਰ ਹੀ ਰਹੇ ਹਾਂ ਜੀ ਤੇ ਵੀਡੀਓ ਤੁਹਾਨੂੰ ਬਹੁਤ ਜ਼ਿਆਦਾ ਵਧੀਆ ਲੱਗੂਗੀ, ਰੇਟ ਤੁਹਾਨੂੰ ਪਸੰਦ ਆਊਗਾ। ਡਬਲ ਸਟੋਰੀ ਕੋਠੀ ਬਣੀ ਹੋਈ ਹੈ, ਵਧੀਆ ਕੋਠੀ ਹੈ ਜੀ। ਮਾਲਕ ਨੇ ਕੰਮ ਜਿੰਨਾ ਕੁ ਕਰਵਾਇਆ ਹੋਇਆ ਵਧੀਆ ਕਰਵਾਇਆ ਹੋਇਆ। ਬਾਕੀ ਤੁਸੀਂ ਕਿਚਨ ਚੈੱਕ ਕਰੋ ਜੀ, ਰਸੋਈ ਦਾ ਕੰਮ ਮਾਲਕ ਨੇ ਬਹੁਤ ਸ਼ੌਂਕ ਨਾਲ ਕਰਵਾਇਆ ਹੋਇਆ। ਸਾਰੇ ਬਾਕਸ ਮਾਲਕ ਨੇ ਬਣਵਾ ਰੱਖੇ ਹੈ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਜੀ। ਤੇ ਮਾਲਕ ਨੇ ਕੰਮ ਲਗਭਗ ਕਰਵਾਈ ਰੱਖਿਆ ਸੀ। ਬਾਕੀ ਵੀਡੀਓ 'ਚ ਤੁਹਾਨੂੰ ਸਾਰਾ ਕੁਝ ਪਤਾ ਲੱਗ ਜੂਗਾ। ਕਿਚਨ ਤੁਸੀਂ ਦੇਖ ਲਿਆ, ਵਧੀਆ ਸੋਹਣਾ ਕਿਚਨ ਹੈ ਤੇ ਵਾਸ਼ ਬੇਸਿਨ ਆਪਾਂ ਨੂੰ ਬਾਹਰਲੀ ਸਾਈਡ ਕਿਚਨ ਦੇ ਨਾਲ ਹੀ ਮਿਲ ਜੂਗਾ। ਮਾਡਰਨ ਆਪਾਂ ਨੂੰ ਵਾਸ਼ ਬੇਸਿਨ ਮਿਲ ਜੂਗਾ ਬਾਕਸ ਵਾਲਾ। ਤੇ ਤੁਸੀਂ ਦੇਖ ਰਹੇ ਹੋ ਵਧੀਆ ਪਾਣੀ ਦੀ ਸਪਲਾਈ ਹੈ ਜੀ। ਵਧੀਆ ਖੁੱਲ੍ਹੇ ਡੁੱਲੇ ਆਪਾਂ ਨੂੰ ਬੈੱਡਰੂਮਸ ਮਿਲ ਜਾਣਗੇ ਤੇ ਉੱਤੇ ਜਾਣ ਵਾਸਤੇ ਪੌੜੀਆਂ ਮਿਲ ਜਾਣਗੀਆਂ ਵਧੀਆ। ਤੇ ਰੰਗ ਰੋਗਨ ਦਾ ਕੰਮ ਮਾਲਕ ਨੇ ਸਾਰਾ ਕੰਪਲੀਟ ਕਰਵਾਈ ਰੱਖਿਆ ਸੀ। ਬਾਕੀ ਤੁਹਾਨੂੰ ਵੀਡੀਓ 'ਚ ਆਪਾਂ ਦਿਖਾਈ ਰਹੇ ਹਾਂ ਜੀ। ਜਿਹੜਾ ਇਹ ਬੈੱਡਰੂਮ ਤੁਸੀਂ ਦੇਖ ਰਹੇ ਹੋ, ਇਹਦੇ ਵਿੱਚ ਮਾਲਕ ਨੇ ਵਾਲਪੇਪਰ ਲਗਵਾ ਰੱਖਿਆ ਸੀ। ਇਹਦਾ ਕੰਮ ਜਿਹੜਾ ਵਾਲਪੇਪਰ ਦਾ ਹੋਇਆ ਵਧੀਆ ਸੋਹਣਾ ਮਾਲਕ ਨੇ ਕਰਵਾ ਰੱਖਿਆ। ਜੇ ਆਪਾਂ ਇਸ ਕੋਠੀ ਦੀ ਜਗ੍ਹਾ ਦੀ ਗੱਲ ਕਰੀਏ ਤਾਂ 20 ਬਾਈ 60 ਆਪਾਂ ਨੂੰ ਜਗ੍ਹਾ ਮਿਲ ਜੂਗੀ ਤੇ ਜਿਹੜੀ ਜਗ੍ਹਾ ਇਹ ਰਜਿਸਟਰੀ ਵਾਲੀ ਆਪਾਂ ਨੂੰ ਮਿਲੂਗੀ ਤੇ ਸਾਰੇ ਦੇ ਸਾਰੇ ਆਪਾਂ ਨੂੰ ਡਾਕੂਮੈਂਟਸ ਜਿੰਨੇ ਵੀ ਹੁੰਦੇ ਆ ਕੰਪਲੀਟ ਨਾਲ ਮਿਲ ਜਾਣਗੇ ਜੀ। ਤੇ ਦੋ ਗਲੀਆਂ ਲੱਗਦੀਆਂ ਜੀ ਕੋਠੀ ਨੂੰ ਤੇ ਗਲੀਆਂ ਤੁਹਾਨੂੰ ਪਤਾ ਲੱਗ ਹੀ ਜਾਣਗੀਆਂ ਜੀ, ਇੱਕ ਤਾਂ ਫਰੰਟ 'ਚ ਤੇ ਇੱਕ ਬੈਕ ਸਾਈਡ 'ਚ। ਤੇ ਤੁਹਾਨੂੰ ਆਪਾਂ ਦਿਖਾ ਰਹੇ ਹਾਂ ਵੀਡੀਓ ਤੇ ਕੱਲੀ ਕੱਲੀ ਆਪਾਂ ਗੱਲਬਾਤ ਦੱਸ ਰਹੇ ਹਾਂ ਜੀ। ਨਾਲ ਦੀ ਨਾਲ ਤੁਸੀਂ ਵੀ ਕਮੈਂਟ ਕਰਕੇ ਮੈਨੂੰ ਦੱਸਦੇ ਰਹੋ ਵੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਤੇ ਕੋਠੀ ਦੀ ਵੀਡੀਓ ਤੇ ਕੋਠੀ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜੀ, ਕੋਠੀ ਦਾ ਕੰਮ ਤੁਹਾਨੂੰ ਕਿਵੇਂ ਦਾ ਲੱਗ ਰਿਹਾ ਸੀ। ਬਾਕੀ ਜੋੜੀਆਂ ਦਾ ਤੇ ਲਾਈਟਿੰਗ ਦਾ ਲਗਭਗ ਕੰਮ ਇਹਨਾਂ ਨੇ ਵਧੀਆ ਕਰਵਾਈ ਰੱਖਿਆ ਸੀ। ਰੰਗ ਵਧੀਆ ਹੋਇਆ ਸੀ, ਬੈੱਡਰੂਮਸ ਖੁੱਲ੍ਹੇ ਡੁੱਲੇ ਵਧੀਆ ਮਿਲ ਜਾਣਗੇ, ਏਸੀ ਦੀ ਫਿਟਿੰਗ ਆਪਾਂ ਨੂੰ ਵਧੀਆ ਮਿਲ ਜੂਗੀ।
ਤੇ ਸਾਰਾ ਕੁਝ ਤੁਸੀਂ ਚੈੱਕ ਕਰੋ, ਤੁਹਾਨੂੰ ਕੋਠੀ ਹੈ ਜਿਹੜੀ ਇਹ ਵਧੀਆ ਲੱਗੀ ਹੋਵੇਗੀ ਜੀ, ਪਸੰਦ ਆ ਗਈ ਹੋਵੇਗੀ। ਜੇ ਤੁਹਾਨੂੰ ਕੋਠੀ ਇਹ ਪਸੰਦ ਆਈ ਹੈ ਤਾਂ ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ, ਲਾਈਕ ਕਰ ਦਿਓ ਆਪਣੀ ਵੀਡੀਓ ਨੂੰ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਜਿੰਨੇ ਤੁਸੀਂ ਦੇਖ ਰਹੇ ਹੋ ਕਿਸੇ ਵੀ ਏਰੀਆ 'ਚੋਂ ਚਾਹੇ ਦੇਖ ਰਹੇ ਹੋ ਜੀ, ਤੁਹਾਡੇ ਕੋਲੇ ਕੋਠੀ, ਘਰ, ਮਕਾਨ ਕਿਸੇ ਵੀ ਏਰੀਆ 'ਚ, ਪਿੰਡ, ਸ਼ਹਿਰ, ਰਾਜਸਥਾਨ, ਪੰਜਾਬ, ਹਰਿਆਣਾ, ਕਿਸੇ ਵੀ ਸਟੇਟ, ਕਿਸੇ ਵੀ ਪਿੰਡ 'ਚ ਤੁਸੀਂ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਭੇਜ ਦਿਓ। ਆਪਣੇ ਚੈਨਲ ਦਾ ਵੱਟਸਅੱਪ ਨੰਬਰ ਉੱਤੇ ਪੂਰੀ ਵੀਡੀਓ 'ਚ ਹਮੇਸ਼ਾ ਲਿਖਿਆ ਰਹਿੰਦਾ ਸੀ, ਵਾਰ-ਵਾਰ ਚੱਲਦਾ ਰਹਿੰਦਾ। ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਸਾਰਾ ਕੁਝ ਭੇਜ ਕੇ ਫ੍ਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਬਾਕੀ ਬੈੱਡਰੂਮ ਤੁਸੀਂ ਚੈੱਕ ਕਰ ਹੀ ਰਹੇ ਹੋ ਜੀ, ਤੇ ਬੈੱਡਰੂਮ ਨਾਲ ਅਟੈਚ ਆਪਾਂ ਨੂੰ ਬਾਥਰੂਮ ਵੀ ਮਿਲ ਜੂਗਾ ਤੇ ਲੋਬੀ ਖੁੱਲ੍ਹੀ ਡੁੱਲੀ ਮਿਲ ਜੂਗੀ। ਜੇ ਆਪਾਂ ਇਸ ਕੋਠੀ ਦੀ ਲੋਕੇਸ਼ਨ ਦੀ ਗੱਲ ਕਰੀਏ ਤਾਂ ਆਪਣੇ ਕੋਲੇ ਖਾਸ ਫਾਜ਼ਿਲਕਾ ਏਰੀਆ ਚੋਂ ਇਹ ਕੋਠੀ ਪਹੁੰਚੀ ਆ ਜੀ। ਡਬਲ ਸਟੋਰੀ ਕੋਠੀ ਆ, ਉੱਤੇ ਦੀ ਵੀਡੀਓ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਫਾਜ਼ਿਲਕਾ ਖਾਸ ਇਹਨਾਂ ਨੂੰ ਲੱਗਦਾ ਸੀ, ਫਾਜ਼ਿਲਕਾ ਸ਼ਹਿਰ ਦੇ ਵਿੱਚ ਇਹ ਕੋਠੀ ਬਣੀ ਹੋਈ ਆ। ਜੇ ਆਪਾਂ ਇਸ ਕੋਠੀ ਦੀ ਡਿਮਾਂਡ ਦੀ ਗੱਲ ਕਰੀਏ ਤਾਂ ਓਨਰ ਵੱਲੋਂ ਆਪਣੇ ਕੋਲੇ ਜਿਹੜੀ ਡਿਮਾਂਡ ਪਹੁੰਚੀ ਹੈ ਜੀ 30 ਲੱਖ ਰੁਪਈਆ ਪਹੁੰਚੀ ਆ। ਇਹ ਇਹਨਾਂ ਨੇ ਇੱਕ ਡਿਮਾਂਡ ਕਹੀ ਹੈ ਜੀ ਤੇ ਮਾਲਕ ਕਹਿੰਦੇ ਨੇ ਮੌਕੇ ਤੇ ਬਹਿ ਕੇ ਰੇਟ ਵੀ ਹੋ ਜਾਊਗਾ, ਘਾਟਾ ਵਾਧਾ ਕੀਤਾ ਜਾਊਗਾ। ਬਾਕੀ ਗਲੀ ਡਬਲ ਆਪਾਂ ਨੂੰ ਮਿਲ ਜੂਗੀ ਤੇ ਫਰੰਟ ਤੇ ਵੀ ਗਲੀ ਹੈ ਜੀ, ਬੈਕ ਸਾਈਡ ਵੀ ਗਲੀ ਹੈ, ਸਾਰਾ ਕੁਝ ਆਪਾਂ ਤੁਹਾਨੂੰ ਦੱਸ ਹੀ ਰਹੇ ਹਾਂ ਜੀ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਨਾਲ ਦੀ ਨਾਲ ਮੈਨੂੰ ਕਮੈਂਟ ਕਰਕੇ ਦੱਸਦੇ ਰਹੋ ਜੀ। ਉੱਤੇ ਦੀ ਆਪਾਂ ਵੀਡੀਓ ਤੁਹਾਨੂੰ ਦਿਖਾਉਂਦੇ ਹਾਂ ਜੀ, ਉੱਤੇ ਦੀ ਇਹਨਾਂ ਨੇ ਪੂਰੀ ਵਧੀਆ ਵੀਡੀਓ ਆਪਣੇ ਕੋਲ ਬਣਾ ਕੇ ਭੇਜੀ ਹੈ। ਆਸੇ-ਪਾਸੇ ਦੀ ਆਪਾਂ ਲੋਕੇਸ਼ਨ ਦੀ ਗੱਲ ਕਰੀਏ, ਵਧੀਆ ਆਪਾਂ ਨੂੰ ਲੋਕੇਸ਼ਨ ਮਿਲ ਜੂਗੀ, ਨਾ ਤਾਂ ਕੋਈ ਕਮੀ ਪੇਸ਼ੀ ਆ ਕੋਠੀ ਦੇ ਵਿੱਚ, ਨਾ ਕੋਈ ਜਗ੍ਹਾ ਦੇ ਵਿੱਚ ਕਮੀ ਪੇਸ਼ੀ ਆ ਜੀ। ਹਰ ਪਾਸਿਓਂ ਹਰ ਚੀਜ਼ ਆਪਾਂ ਨੂੰ ਪੂਰੀ ਵਧੀਆ ਮਿਲੂਗੀ। ਬਾਕੀ ਉੱਪਰ ਆਪਾਂ ਪਹੁੰਚ ਗਏ ਸੀ, ਡਬਲ ਸਟੋਰੀ ਕੋਠੀ ਹੈ ਜਿਵੇਂ ਕਿ ਤੁਹਾਨੂੰ ਪਹਿਲਾਂ ਮੈਂ ਦੱਸਿਆ ਸੀਗਾ। ਤੇ ਆਪਾਂ ਜੇ ਕੋਠੀ ਦਾ ਕੰਮ ਦੇਖੀਏ ਤਾਂ ਕੰਮ ਵਧੀਆ ਆਪਾਂ ਨੂੰ ਮਿਲ ਜੂਗਾ। ਫਰੰਟ ਗਲੀ ਜਿਹੜੀ ਲੱਗਦੀ ਹੈ ਉਹ ਵੀ ਤੁਸੀਂ ਚੈੱਕ ਕਰ ਲਓ ਜੀ, ਇਹਨਾਂ ਨੇ ਗਲੀ ਵੀ ਵਧੀਆ ਦਿਖਾਈ ਹੈ ਜੀ। ਬਾਕੀ ਸਾਰਾ ਕੁਝ ਆਪਾਂ ਦੱਸ ਹੀ ਰਹੇ ਹਾਂ ਜੀ। ਤੇ ਵੀਡੀਓ ਪਸੰਦ ਆਈ ਆ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਜੀ ਚੈਨਲ ਤੇ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ, ਜੇ ਤੁਸੀਂ ਆਪਣੀ ਵੀਡੀਓ ਹਰ ਰੋਜ਼ ਚੈਨਲ ਤੇ ਦੇਖਣਾ ਚਾਹੁੰਦੇ ਹੋ, ਥੱਲੇ ਇੱਕ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦਿੱਤਾ ਹੋਇਆ ਸੀ, ਨਾਲ ਦੀ ਨਾਲ ਉਹਨੂੰ ਜ਼ਰੂਰ ਦੱਬ ਦਿਓ। Subscribe ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ ਜੀ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਨਾਲ ਦੀ ਨਾਲ ਕਮੈਂਟ ਕਰਕੇ ਆਪਦੀ ਰਾਏ ਦਿੰਦੇ ਰਿਹਾ ਕਰੋ ਜੀ। ਤੇ ਡਿਮਾਂਡ ਤੁਹਾਨੂੰ ਕੋਠੀ ਦੀ ਮੈਂ ਦੱਸ ਹੀ ਦਿੱਤੀ ਤੇ ਕਿਚਨ ਤੁਹਾਨੂੰ ਮੈਂ ਦੱਸਤਾ ਸੀ, ਦਿਖਾ ਵੀ ਦਿੱਤਾ ਤੇ ਸਾਰਾ ਕੰਮ ਤੁਸੀਂ ਦੇਖ ਹੀ ਲਿਆ ਸੀ। ਵਧੀਆ ਕੋਠੀ ਹੈ, ਵਧੀਆ ਜਗ੍ਹਾ ਸੀ। ਤੇ ਮਾਲਕ ਦਾ ਜਿਹੜਾ ਮੋਬਾਈਲ ਨੰਬਰ ਹੈ ਉਹ ਤੁਹਾਨੂੰ ਮੈਂ ਕਨਫਰਮ ਕਰਵਾ ਦਿੰਦਾ ਜੀ। ਨੰਬਰ ਆਪਾਂ ਸਕਰੀਨ ਤੇ ਦੇ ਵੀ ਦਿੱਤਾ ਸੀ, ਕਈ ਵਾਰੀ ਸਕਰੀਨ ਤੇ ਮਿਲ ਗਿਆ ਹੋਊਗਾ, 700 ਪੂਰਾ 98 69 847। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ, ਕੁਝ ਵੀ ਤੁਸੀਂ ਪੁੱਛਣਾ ਚਾਹੁੰਦੇ ਹੋ ਮਾਲਕ ਤੋਂ, ਕਰੋ ਗੱਲਬਾਤ ਆਪ ਹੀ ਜੀ। ਬਾਕੀ ਫਰੰਟ ਚੈੱਕ ਕਰੋ ਜੀ, ਗਲੀ ਚੈੱਕ ਕਰੋ ਫਰੰਟ ਤੇ, ਤੇ ਕੋਠੀ ਦਾ ਕੰਮ ਦੇਖੋ ਜੀ, ਪੱਥਰ ਦਾ ਕੰਮ ਦੇਖੋ। ਬਾਕੀ ਪੋਰਚ ਏਰੀਆ ਚੈੱਕ ਕਰੋ ਜੀ, ਗੱਡੀ ਸਿੱਧੀ ਆਰਾਮ ਨਾਲ ਅੰਦਰ ਲੱਗ ਜਾਊਗੀ। ਜਦੋਂ ਆਪਾਂ ਮੇਨ ਗੇਟ ਤੋਂ ਐਂਟਰ ਕਰਦੇ ਹਾਂ ਜੀ, ਆਪਾਂ ਨੂੰ ਇੱਕ ਬਾਥਰੂਮ ਵੀ ਦੇਖਣ ਨੂੰ ਮਿਲੂਗਾ, ਅੰਦਰ ਵੀ ਬਾਥਰੂਮ ਹੈ ਜੀ। ਤੇ ਪਾਣੀ ਦੀ ਸਪਲਾਈ ਵਧੀਆ, ਕੰਮ ਵਧੀਆ ਹੋਇਆ। ਬਾਕੀ ਤੁਸੀਂ ਸਾਰਾ ਕੁਝ ਦੇਖ ਲਿਆ ਜੀ। ਵੀਡੀਓ ਵਧੀਆ ਲੱਗੀ ਆ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਜੀ। ਤੇ ਜੇ ਕਿਸੇ ਨੇ ਕੋਠੀ ਇਹ ਜਾ ਕੇ ਦੇਖਣੀ ਆ, ਮਾਲਕ ਦਾ ਮੋਬਾਈਲ ਨੰਬਰ ਤੁਹਾਨੂੰ ਸਕਰੀਨ ਤੇ ਆਪਾਂ ਦੇ ਹੀ ਦਿੱਤਾ ਜੀ, ਗੱਲ ਕਰ ਲਿਓ ਤੁਸੀਂ ਆਪ ਹੀ ਜੀ। ਬਾਕੀ ਮੈਨੂੰ ਕਮੈਂਟ ਕਰਕੇ ਨਾਲ ਦੀ ਨਾਲ ਦੱਸਦੇ ਰਹੋ। ਤੇ ਤੁਸੀਂ ਵੀ ਐਡ ਕਰਵਾਉਣੀ ਹੈ ਘਰ, ਕੋਠੀ, ਮਕਾਨ ਕਿਸੇ ਵੀ ਏਰੀਆ 'ਚ, ਕਿਸੇ ਵੀ ਮੁਹੱਲੇ 'ਚ, ਕਿਸੇ ਵੀ ਸਟੇਟ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ ਜੀ, ਪਿੰਡ ਦੇ ਵਿੱਚ, ਸ਼ਹਿਰ ਦੇ ਵਿੱਚ, ਬਸ ਆਪਣੇ ਕੋਲ ਇੱਕ ਵੀਡੀਓ ਜਿਵੇਂ ਕਿ ਮਾਲਕ ਨੇ ਵਧੀਆ ਆਪਣੇ ਕੋਲ ਬਣਾ ਕੇ ਭੇਜੀ। ਪੂਰੀ ਵੀਡੀਓ ਜਿਹੜੀ ਬਣਾਉਣੀ ਹੈ ਜੀ, ਫੋਨ ਨੂੰ ਟੇਢਾ ਫੜ ਕੇ ਬਣਾਉਣੀ ਹੈ। ਘੱਟ ਤੋਂ ਘੱਟ 4 ਤੋਂ 5 ਮਿੰਟ ਦੀ ਵੀਡੀਓ ਹੋਣੀ ਲਾਜ਼ਮੀ ਹੈ ਜੀ। ਉੱਤੇ ਚਾਹੇ ਕਿੰਨੇ ਮਰਜ਼ੀ ਹੋਵੇ, 4 ਤੋਂ 5 ਮਿੰਟ ਤੋਂ ਘੱਟ ਨਾ ਹੋਵੇ ਜੀ। ਉੱਤੇ ਚਾਹੇ 10 ਮਿੰਟ ਦੀ ਬਣ ਜੇ, ਜਿਵੇਂ ਦਾ ਘਰ ਹੈ ਜੀ ਆਪਣਾ ਉਸ ਹਿਸਾਬ ਨਾਲ, ਚਾਹੇ ਡਬਲ ਸਟੋਰੀ ਹੈ, ਟ੍ਰਿਪਲ ਸਟੋਰੀ ਹੈ, ਵਧੀਆ ਬਣਾਉਂਗੀ ਤਾਂ 7-8 ਮਿੰਟ ਦੀ ਬਣ ਜੂਗੀ। ਨਹੀਂ ਤਾਂ ਜੇ ਛੋਟਾ ਘਰ ਹੈ ਤਾਂ ਲਗਭਗ 4 ਤੋਂ 5 ਮਿੰਟ ਦੀ ਤਾਂ ਲਾਜ਼ਮੀ ਹੋਵੇ ਜੀ। ਬਸ ਆਪਣੇ ਕੋਲੇ ਭੇਜ ਦਿਓ, ਨਾ ਤਾਂ ਆਪਾਂ ਨੂੰ ਕੋਈ ਪੁੱਛਣ ਦੀ ਲੋੜ ਹੈ, ਨਾ ਕੋਈ ਆਪਾਂ ਨੂੰ ਫੋਨ ਕਰਕੇ ਪੁੱਛਣ ਦੀ ਲੋੜ ਹੈ, ਨਾ ਕਮੈਂਟਾਂ ਦੇ ਵਿੱਚ ਲਿਖਣ ਦੀ ਲੋੜ ਹੈ ਵੀ ਅਸੀਂ ਘਰ ਕੋਠੀ ਆਪਦੀ ਵੇਚਣੀ ਹੈ, ਐਡ ਕਰੋਗੇ ਜਾਂ ਨਾ ਜੀ। ਆਪਣਾ ਨਾ ਤਾਂ ਕੋਈ ਕਮਿਸ਼ਨ ਹੁੰਦਾ, ਨਾ ਕੁਝ ਹੋਰ, ਬਸ ਆਪਣੇ ਕੋਲੇ ਡਾਇਰੈਕਟ ਭੇਜ ਦਿਆ ਕਰੋ, ਐਡ ਆਪਾਂ ਤੁਹਾਡੀ ਛੇਤੀ ਤੋਂ ਛੇਤੀ ਲਾ ਦੇਵਾਂਗੇ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।